ਸਾਂਝ ਪੰਜਾਬ ਦੀ ਟੀਵੀ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਸਾਂਝ ਪੰਜਾਬ ਦੀ ਟੀਵੀ ਬਡਲਾੜਾ ਸ਼ਹਿਰ ਅੰਦਰ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਕੰਬਲੀ ਚੋਰ ਗ੍ਰੋਹ ਗ੍ਰਿਫਤਾਰ ਨਕਦੀ ਸਮੇਤ ਤਿੰਨ ਕਾਬੂ ਸਥਾਨਕ ਸ਼ਹਿਰ ਅੰਦਰ ਕੰਬਲੀ ਚੋਰ ਗ੍ਰਿਫਤਾਰ ਕਰਕੇ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਇਸ ਸਬੰਧੀ ਡੀਐਸਪੀ ਗਗਨਦੀਪ ਸਿੰਘ ਗੱਲ ਨੇ ਦੱਸਿਆ ਕਿ ਪਿਛਲੇ 15 ਅਗਸਤ ਤੋਂ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਨੂੰ ਨੱਠ ਪਾਉਣ ਲਈ ਸਥਾਨਕ ਸਿਟੀ ਪੁਲਿਸ ਦੇ ਐਸਐਚਓ ਭਗਵਾਨ ਸਿੰਘ ਨੇ ਤਕਨੀਕੀ ਟੀਮ ਦੀ ਢੰਗ ਨਾਲ ਸ਼ਹਿਰ ਅੰਦਰੋਂ ਸੀਸੀਟੀਵੀ ਕੈਮਰਿਆਂ ਦੇ ਸਹਿਯੋਗ ਨਾਲ ਚੋਰਾਂ ਨੂੰ ਕਾਬੂ ਕੀਤਾ ਜਿਨ੍ਹਾਂ ਪਾਸੋਂ 2400 ਰੁਪਏ ਨਕਦੀ ਅਤੇ ਇੱਕ ਪਲਟੀਨਾ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਚੋਰਾਂ ਨੇ ਧਰਮਸ਼ਾਲਾ ਮਹੱਲਾ 2 ਗੁਰੂ ਘਰ ਦੇ ਗੋਲਕ ਅਤੇ ਇੱਕ ਪੀਰਖਾਨਾ ਅਤੇ ਦੋ ਵਿਅਕਤੀਆਂ ਦੇ ਘਰਾਂ ਨੂੰ ਨਿਸ਼ਾਨਾ ਬਣਾ ਚੁੱਕੇ ਸਨ ਕਾਬੂ ਕੀਤੇ ਵਿਅਕਤੀਆਂ ਦੀ ਪਛਾਣ ਸਾਗਰ ਸਿੰਘ, 나ਜ਼ਰ ਸਿੰਘ, ਗਗਨੀ ਨਾਮਿਕ ਵਿਅਕਤੀ ਕੋਈਆ ਬਟਲਾੜਾ ਤੋਂ ਅਮਨ ਮਹਿਤਾ ਦੀ ਵਿਸ਼ੇਸ਼ ਰਿਪੋਰਟ ਦਿਨ ਪਰ ਦਿਨ ਚੋਰੀਆਂ ਦਾ ਮਾਮਲਾ ਵਧਦਾ ਜਾ ਰਿਹਾ ਹੈ ਤੇ ਫੇਸਬੁੱਕ ਤੇ ਦੇਖਣ ਚਾਏ ਕਿ ਕੰਬਲੀ ਚੋਰ ਦੇ ਨਾਮ ਤੇ ਬਟਲਾੜਾ ਸ਼ਹਿਰ ਮਸ਼ਹੂਰ ਹੁੰਦਾ ਜਾ ਰਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹਾਂ ਬਿਲਕੁਲ ਜੀ ਤੁਹਾਡੀ ਗੱਲ ਠੀਕ ਹੈਗੀ ਕੰਬਲੀ ਚੋਰ ਦੇ ਨਾਮ ਤੋਂ ਪਿੱਛੇ ਜੇ ਸ਼ਹਿਰ ਦੇ ਵਿੱਚ ਬਟਲਾੜਾ ਸ਼ਹਿਰ ਦੇ ਵਿੱਚ ਕਿਸੇ ਵਿਅਕਤੀ ਨੇ ਦਹਿਸ਼ਤ ਫੈਲਾ ਰੱਖੀ ਸੀ ਉਹ ਲਗਾਤਾਰ ਇੱਕੋ ਪੈਟਰਨ ਦੇ ਤਹਿਤ ਆਉਂਦਾ ਸੀ ਕੋਈ ਕੰਬਲੀ ਪਾ ਕੇ ਆਉਂਦਾ ਸੀ ਜਿਹਦੇ ਘਰੇ ਚੋਰੀ ਕਰ ਰਿਆ ਤੇ ਉਹਦੀ ਚਾਦਰ ਜਾਂ ਕੰਬਲੀ ਲੈ ਕੇ ਜਾਂਦਾ ਸੀ ਸੋ ਲੋਕਾਂ ਨੇ ਉਹਦਾ ਪੱਕਾ ਨਾਂ ਰੱਖਤਾ ਕੰਬਲੀ ਚੋਰ ਸੋ ਇਹਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਸਪੀ ਮਾਨਯੋਗ ਭਾਗੀ ਰਤਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਪੁਲਿਸ ਲਗਾਤਾਰ ਇਹਦੇ ਹੇਠ ਕੰਮ ਕਰ ਰਹੀ ਸੀ ਉਸੇ ਲੜੀ ਤਹਿਤ ਸਿਟੀ ਬੁਡ ਲਾਡਾ ਦੇ ਐਸਐਚਓ ਭਗਵੰਤ ਸਿੰਘ ਇਹਨਾਂ ਦੀ ਟੀਮ ਨੇ ਰੈਗੂਲਰਲੀ ਇਸ ਤੇ ਵਾਚ ਰੱਖੀ ਹੋਈ ਸੀ ਕੁਫੀਆ ਸੋਰਸਿਸ ਲਾਏ ਹੋਏ ਸੀ ਉਦੇ ਤਹਿਤ ਸਾਨੂੰ ਇਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ ਕਿ ਇਹ ਜਿਹੜਾ ਕੰਬਲੀ ਚੋਰ ਦਾ ਗਰੁੱਪ ਸੀ ਉਹ ਅਸੀਂ ਕੱਲ ਰਾਤ ਨੈਬ ਕਰ ਲਿਆ ਸੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ 15 ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ 5 ਦੇ ਨੇੜੇ ਚੋਰੀਆਂ ਕੀਤੀਆਂ ਸੋ ਇਹਨਾਂ ਵਿਅਕਤੀਆਂ ਦੇ ਨਾਮ ਹੈਗੇ ਜੀ ਸਾਗਰ ਸਿੰਘ 나జర్ ਸਿੰਘ ਤੇ ਗਗਨਦੀ ਸੋ ਜੋ ਇਹਨਾਂ ਦੇ ਕੋਲ ਰਿਕਵਰੀ ਹੋਈ ਉਹ 2400 ਰੁਪਏ ਕੈਸ਼ ਤੇ ਇੱਕ ਕਾਲੇ ਰੰਗ ਦਾ ਪਲਟੀਨਾ ਮੋਟਰਸਾਈਕਲ ਇਹ ਮੈਂ ਤੁਹਾਨੂੰ ਵਾਰਦਾ ਦੱਸ ਦਿੰਨੇ ਕਿ ਸਾਨੂੰ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ ਖੁਫੀਆ ਸੋਰਸਸ ਤੋਂ ਕਿ ਇਹ ਜਿਹੜੇ ਵਿਅਕਤੀ ਹੈਗੇ ਆ ਉਹ ਸਾਨੂੰ ਆ ਆਈਟੀਆ ਚੌਂਕ ਕੋਲੇ ਮਿਲ ਸਕਦੇ ਸੋ ਉਸੇ ਤਹਿਤ ਹੀ ਇਮੀਡੀਏਟ ਕਾਰਵਾਈ ਕਰਦੇ ਹੋਏ ਐਸਐਚਓ ਸਿਟੀ ਬੁਡਲਾਡਾ ਨੇ ਆਪਣੀ ਟੀਮ ਉੱਥੇ ਭੇਜੀ ਉੱਥੇ ਨਕਾ ਲਗਾਇਆ ਤੇ ਇਹਨਾਂ ਨੂੰ ਮੋਟਰਸਾਈਕਲ ਦੇ ਨਾਮ ਕਰ ਲਏ ਜੀ ਅਸੀਂ ਤੋ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਨਾ ਹੋਣ ਕਾਰਨ ਕਾਫੀ ਪ੍ਰਸ਼ਾਨੀਆਂ ਤੁਹਾਨੂੰ ਵੀ ਝੱਲਣੀਆਂ ਪੈ ਰਹੀਆਂ ਨੇ ਲੋਕਾਂ ਨੂੰ ਕੀ ਸਹੂਲਤ ਦੀ ਮੰਗ ਕਰਦੇ ਨੇ ਨਹੀਂ ਨਹੀਂ ਕੋਈ ਐਸਾ ਸੀਸੀਟੀਵੀਜ਼ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ ਸਗੋਂ ਇਹ ਸਾਡੀ ਹੈਲਪਲੀ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਤਾਂ ਖੈਰ ਕਹੂੰਗਾ ਇਸ ਲਈ ਧੰਨਵਾਦ ਵੀ ਕਰਦਾ ਕਿ ਸਾਨੂੰ ਉਹ ਫੁਟੇਜਿਸ ਰਾਹੀਂ ਹੀ ਸੁਰਾਗ ਮਿਲਿਆ ਕਿ ਇਹ ਬੰਦਾ ਰੈਗੂਲਰਲੀ ਕੰਬਲੀ ਲੈ ਕੇ ਚੋਰੀਆਂ ਕਰ ਰਿਹਾ ਹੈ ਤੋ ਉਹ ਸੁਰਾਗ ਦੇ ਤਹਿਤ ਅਸੀਂ ਆਪਦੇ ਸੋਰਸਿਸ ਲਾਏ ਸੀ ਕੂਫੀਆ ਸੋਰਸਿਸ ਲੱਗੇ ਹੋਏ ਸੀਗੇ ਤੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਟਰੈਕ ਹੋਈ ਕਿ ਇਹ ਜਿਹੜਾ ਕੰਪਲੀਟ ਚੋਰ ਹੈ ਤੁਹਾਨੂੰ ਮਤਲਬ ਇੱਥੇ ਆਈਟੀਆ ਚੌਂਕਸ ਨਾ 깔 ਆਉਂਗੇ ਤਾਂ ਉੱਥੇ ਮਿਲ ਸਕਦਾ ਉਸੇ ਇਨਫੋਰਮੇਸ਼ਨ ਤਹਿਤ ਹੀ ਮਿਲੀ ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ ਸੋ ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਡਰਾਉਣ ਡਰਨ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਜਿਹੜੀ ਮਾਨਸਾ ਪੁਲਿਸ ਹੈ ਤੁਹਾਡੀ ਸੁਰੱਖਿਆ ਲਈ ਮੁਸਤੈਦ ਹੈ ਉਸੀ ਸਾਡੀ ਹੈਲਪ ਕਰੂ ਜਿਵੇਂ ਇਹ ਫੁਟੇਜਿਸ ਦੇ ਵਿੱਚ ਮੈਂ ਸਾਰੇ ਸਿਟੀਜ਼ਨਸ ਦਾ ਧੰਨਵਾਦ ਵੀ ਕਰਦਾ ਉਹਨਾਂ ਨੇ ਸਾਨੂੰ ਫੁਟੇਜਿਸ ਦਿੱਤੀਆਂ ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਨੈਬ ਵੀ ਕਰ ਲਿਆ ਤੇ ਅੱਗੇ ਤੋਂ ਵੀ ਮੈਂ ਕਹੂੰਗਾ ਕਿ ਪੁਲਿਸ ਨਾਲ ਕੋਆਪਰੇਸ਼ਨ ਕਰਨ ਤਾਂ ਕਿ ਆਪਾਂ ਇਹ ਸ਼ਹਿਰ ਨੂੰ ਇੱਕ ਪੀਸਫੁੱਲ ਸਿਟੀ ਦੇ ਰੂਪ ਦੇ ਵਿੱਚ ਉਭਾਰ ਕੇ ਲਾਈਏ ਜੋ ਸਾਡੀ ਮੁੱਢਲੀ ਅਜੇ ਤਫ਼ਤੀਸ਼ ਮੁਕੰਮਲ ਲਿਆਂਦੀ ਆ ਸੀ ਤੇ ਉਹਦੇ ਚ ਇਹ ਪੰਜ ਚੋਰੀਆਂ ਸਾਡੇ ਕੋਲੇ ਪਤਾ ਲੱਗੀਆਂ ਦੋ ਇਹਨਾਂ ਨੇ ਪੀਰਖਾਨੇ ਦੇ ਏਰੀਏ ਦੇ ਵਿੱਚ ਕੀਤੀਆਂ ਅ ਇੱਕ ਵਾਰਡ ਨੰਬਰ 5 ਦੇ ਵਿੱਚ ਵਿਨੇ ਕੁਮਾਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ ਔਰ ਇੱਕ ਵਾਰਡ ਨੰਬਰ 8 ਦੇ ਵਿੱਚ ਗੁਰਦੁਆਰਾ ਸਾਹਿਬ ਨੇ ਦੋ ਉਸ ਜਗ੍ਹਾ ਚੋਰੀ ਕੀਤੀ ਹੈ ਪਹਿਲਾਂ ਵੀ ਵਰਤਦਾ ਇਹਨਾਂ ਨੇ ਕੀ ਕੀ ਨੇ ਸੋ ਮਤਲਬ ਇਹਨਾਂ ਦੀ ਇਨਵੈਸਟੀਗੇਸ਼ਨ ਦੇਖੋ ਜੀ ਇਨਵੈਸਟੀਗੇਸ਼ਨ ਫਿਲਹਾਲ ਦੇ ਵਿੱਚ ਇੰਨਾ ਹੀ ਸਾਨੂੰ ਪਤਾ ਲੱਗਿਆ ਸੋ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੁਝ ਨਵੇਂ ਤੱਤ ਸਾਹਮਣੇ ਆਉਂਦੇ ਆ ਹੋਰ ਕੋਈ ਚੋਰੀਆਂ ਸਾਹਮਣੇ ਆਉਂਦੀਆਂ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ ਸਰ ਜਿਵੇਂ ਆਈਟੀ ਚੌਕ ਹੋ ਗਿਆ ਮੇਨ ਚੌਕ ਹੋ ਗਿਆ ਜਿਵੇਂ ਭਾਰਾ ਚੌਕ ਹੋ ਗਿਆ ਇੱਥੇ ਵੀ ਚੌਕਾਂ ਦੇ ਵਿੱਚ ਵੀ ਸਰ ਕੈਮਰੇ ਦੀ ਸੀਸੀਟੀਵੀ ਦੀ ਬੜੀ ਪ੍ਰੋਬਲਮ ਹੈਗੀ ਆ ਤਾਂ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਆ ਕਿ ਜੇ ਤੁਸੀਂ ਮਤਲਬ ਬੇਨਤੀ ਕਰ ਤੇ ਆਪਣਾ ਜਰੂਰ ਉੱਥੇ ਸੀਸੀਟੀਵੀ ਕੈਮਰੇ ਲੱਗੇ ਜਾਣ ਤਾਂ ਜੋ ਹੋਰ ਵੀ ਤੁਹਾਨੂੰ ਹੈਲਪ ਜਿਹੜੀ ਉਹ ਮਿਲ ਸਕਦੀ ਹੈ ਬਿਲਕੁਲ ਜੀ ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਵਿਦੇਸ਼ ਸੰਬੰਧੀ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਅਪਡੇਟ ਹੋਰ ਦੇ ਦਾਂ ਕਿ ਡੀਜੀਪੀ ਸਾਹਿਬ ਨੇ ਪਿੱਛੇ ਜੇ ਇੱਕ ਮਹਮ ਚਲਾਈ ਸੀ ਕਿ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਵਾਈ ਗਈ ਸੀ ਸੋ ਸਾਰੇ ਚੈਕਿੰਗ ਕਰਕੇ ਅਸੀਂ ਦੇਖਿਆ ਕਿੰਨੇ ਠੀਕ ਹੈ ਕਿੰਨੇ ਖਰਾਬ ਹੈ ਜਾਂ ਕਿੱਥੇ ਰਿਕੁਆਇਰਮੈਂਟ ਹੈ ਜੋ ਨਵੇਂ ਕੈਮਰੇਆਂ ਦੀ ਰਿਕੁਆਇਰਮੈਂਟ ਹੈ ਉਹ ਵੀ ਅਸੀਂ ਆਲਰੇਡੀ ਟੇਕਅਪ ਕਰ ਚੁੱਕੇ ਹਾਂ ਸੋ ਫਰਦਰ ਪੁਲਿਸ ਡਿਪਾਰਟਮੈਂਟ ਗਵਰਨਮੈਂਟ ਨਾਲ ਟੇਕਅਪ ਟੇਕਅਪ ਕਰਕੇ ਤੇ ਇਹਦੇ ਤੇ ਹੋਰ ਮਤਲਬ ਫਰਦਰ ਐਕਸ਼ਨ ਲਿਆ ਜਾ